ਫਗਵਾੜਾ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਹੈਲਪਿੰਗ ਹੈਂਡਜ਼ ਆਰਗਨਾਈਜੇਸ਼ਨ ਫਗਵਾੜਾ ਤੇ ਪੰਜਾਬ ਰੇਡਿਓ ਲੰਡਨ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਮਹੱਲਾ ਕੌਲਸਰ, ਖੋਥੜਾ ਰੋਡ, ਫਗਵਾੜਾ ਵਿਖੇ ਸੰਸਥਾਪਕ ਪ੍ਰਧਾਨ ਹਰਮਿੰਦਰ ਸਿੰਘ ਬਸਰਾ ਦੀ ਅਗਵਾਈ ਹੇਠ ਤੀਆਂ ਦਾ ਮੇਲਾ ਕਰਵਾਇਆ ਗਿਆ। ਇਸ ਦੌਰਾਨ ਜਿੱਥੇ ਮਹਿਲਾਵਾਂ ਤੇ ਲੜਕੀਆਂ ਨੇ ਡੀਜੇ ਦੀਆਂ ਧੁਨਾਂ ਤੇ ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ, ਉੱਥੇ ਹੀ ਉਹਨਾਂ ਪੁਰਾਤਨ ਵਿਰਸੇ ਨੂੰ ਵੀ ਯਾਦ ਕੀਤਾ। ਮਹਿਲਾਵਾਂ ਤੇ ਲੜਕੀਆਂ ਵੱਲੋਂ ਪੰਜਾਬੀ ਵਿਰਸੇ ਦੀ ਮਹਿਕ ਬਖੇਰਦਾ ਗਿੱਧਾ ਤੇ ਭੰਗੜਾ ਵੀ ਆਏ ਹੋਏ ਲੋਕਾਂ ਲਈ ਵਿਸ਼ੇਸ਼ ਖਿੱਚ ਦਾ ਕੇਂਦਰ ਸੀ। ਲੜਕੀਆਂ ਤੇ ਮਹਿਲਾਵਾਂ ਜਿੱਥੇ ਪੰਜਾਬੀ ਪਹਿਰਾਵੇ ਵਿੱਚ ਇਸ ਮੇਲੇ ਦੀ ਰੌਣਕ ਨੂੰ ਚਾਰ ਚੰਨ ਲਗਾ ਰਹੀਆਂ ਸਨ, ਉੱਥੇ ਹੀ ਨੰਨੇ ਮੁੰਨੇ ਬੱਚੇ ਵੀ ਇਸ ਮੇਲੇ ਵਿੱਚ ਆਪਣੀ ਪ੍ਰਤਿਭਾ ਨੂੰ ਹੋਰ ਵੀ ਨਿਖਾਰ ਰਹੇ ਸਨ। ਸਮਾਗਮ ਦੌਰਾਨ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਧਰਮ ਪਤਨੀ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਇਸ ਸਮਾਗਮ ਵਿੱਚ ਪਹੁੰਚ ਕੇ ਹਾਜ਼ਰੀ ਭਰੀ ਤੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ। ਉਨ੍ਹਾਂ ਕਿਹਾ ਕਿ ਇਹ ਸੰਸਥਾ ਸਮੇਂ-ਸਮੇਂ ਤੇ ਲੋਕਾਂ ਨੂੰ ਸੇਧ ਦੇਣ ਲਈ ਵੱਖੋ ਵੱਖਰੇ ਪ੍ਰੋਜੈਕਟ ਕਰਦੀ ਹੈ।
ਬਹੁਤ ਅੱਛਾ ਇਹ ਤਿਉਹਾਰ ਹੈ ਲੇਡੀਜ਼ ਦੇ ਲਈ, ਜਿਹਦਾ ਉਪਰਾਲਾ ਬਸਰਾ ਜੀ ਹਰ ਸਾਲ ਕਰਦੇ ਆ ਔਰ ਅਸੀਂ ਸਾਰੇ ਇਹਨਾਂ ਦਾ ਧੰਨਵਾਦ ਕਰਦੇ ਹੁੰਦੇ ਆ ਕਿ ਤੁਸੀਂ ਜੋ ਲੇਡੀਜ਼ ਲਈ ਕਰਦੇ ਹੋ, ਇੱਕ ਬਹੁਤ ਅੱਛਾ ਉਪਰਾਲਾ ਹੈ ਕਿ ਇੱਕ ਤੀਆਂ ਦਾ ਇੱਕ ਵੱਖਰਾ ਹੀ ਚਾਅ ਹੁੰਦਾ ਆ ਸਾਰਿਆਂ ਨੂੰ। ਸਾਲ ਭਰ ਅਸੀਂ ਉਡੀਕਦੇ ਆ ਕਿ ਤੀਆਂ ਦਾ ਤਿਉਹਾਰ ਆਣਾ ਆ ਤੇ ਸਾਰਿਆਂ ਨੇ ਇਕੱਠੇ ਹੋਣਾ ਆ। ਸਾਰੇ ਜਣੇ ਇੰਜੋਏ ਕਰਿਆ ਕਰੋ, ਬੈਠ ਕੇ ਪ੍ਰੋਗਰਾਮ ਦੇਖਣ ਨਹੀਂ ਆਉਂਦੇ ਆਪਾਂ, ਸਾਰੇ ਲੇਡੀਜ਼ ਮੈਂਬਰ ਆਪਾਂ ਇੰਜੋਏ ਕਰਨ ਆਉਂਦੇ ਆ। ਤਾੜੀਆਂ ਮਾਰਿਆ ਕਰੋ, ਗਿੱਧਾ ਪਾਇਆ ਕਰੋ ਨਾਲ, ਤਾਂ ਕਿ ਤੁਹਾਨੂੰ ਲੱਗੇ ਕਿ ਤੁਸੀਂ ਤੀਆਂ ਦੇ ਤਿਉਹਾਰ ਤੇ ਆਏ ਹੋ। ਬਹੁਤ ਅੱਛਾ ਲੱਗਦਾ ਹੁੰਦਾ ਤੀਆਂ ਦਾ ਤਿਉਹਾਰ, ਜਦੋਂ ਪਹਿਲਾਂ ਬੇਟੀਆਂ ਪੇਕਿਆਂ ਦੇ ਘਰ ਆਉਂਦੀਆਂ ਸੀ। ਸਾਉਣ ਦਾ ਮਹੀਨਾ ਹੋਣਾ ਤੇ ਪੇਕਿਆਂ ਦੇ ਘਰ ਆਉਣਾ, ਸਹੇਲੀਆਂ ਨੂੰ ਮਿਲਣਾ, ਇਕੱਠੇ ਹੋ ਕੇ ਬੈਠਣਾ, ਗੱਲਾਂ ਕਰਨੀਆਂ, ਆਪਣੇ ਦੁੱਖ ਸੁੱਖ ਕਰਨ ਲਈ ਇਹ ਮਹੀਨਾ ਹੁੰਦਾ ਸੀ। ਤਾਂ ਕਰ ਤਾਂ ਹੀ ਇਹਦਾ ਵੱਖਰਾ ਜਿਹਾ ਇੱਕ ਚਾਅ ਹੁੰਦਾ ਸੀ ਔਰ ਮਾਂ-ਬਾਪ ਨੂੰ ਵੀ ਉਡੀਕ ਰਹਿੰਦੀ ਸੀ ਕਿ ਧੀਆਂ ਨੇ ਪੇਕੇ ਆਉਣਾ ਹੈ। ਹੁਣ ਤਾਂ ਉਹ ਸਾਰਾ ਕੁਝ ਖਤਮ ਹੋ ਗਿਆ। ਹੁਣ ਮਾਡਰਨ ਤੀਆਂ, ਉਹ ਪਹਿਲਾਂ ਵਾਲੀਆਂ ਤੀਆਂ ਹੀ ਨਹੀਂ ਰਹੀਆਂ ਜੋ ਤੁਸੀਂ ਪਹਿਲਾਂ ਰਲ ਕੇ ਮਨਾਉਂਦੇ ਸੀ। ਜੋ ਵੱਡੇ ਆ, ਉਹਨਾਂ ਸਾਰਿਆਂ ਨੂੰ ਪਤਾ ਕਿ ਪਹਿਲਾਂ ਦੀਆਂ ਤੀਆਂ ਕਿਵੇਂ ਹੁੰਦੀਆਂ ਸੀ। ਪਰ ਇਹ ਇੱਕ ਆਪਣਾ ਵਿਰਸਾ ਆ ਜਿਹਨੂੰ ਫਿਰ ਵੀ ਸੰਭਾਲ ਕੇ ਰੱਖਿਆ। ਹਰ ਸਾਲ ਸ਼ਹਿਰ ਦੇ ਵਿੱਚ ਵੱਖਰੇ ਵੱਖਰੇ ਏਰੀਏ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਂਦੇ ਆ ਔਰ ਪਰਮਾਤਮਾ ਕਰੇ ਐਸੇ ਤਰ੍ਹਾਂ ਇਹ ਜਿਹੜੇ ਤਿਉਹਾਰ ਆ ਉਹ ਮਨਾਉਂਦੇ ਰਹੀਏ, ਇਕੱਠੇ ਹੁੰਦੇ ਰਹੀਏ। ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ।
ਤੀਆਂ ਦੇ ਇਸ ਮੇਲੇ ਦੌਰਾਨ ਜਿੱਥੇ ਮਹਿਲਾਵਾਂ ਤੇ ਬੱਚੇ ਖਾਣ ਪੀਣ ਦੇ ਸਟਾਲਾਂ ਤੋਂ ਖਾ ਪੀ ਰਹੇ ਸਨ, ਉੱਥੇ ਹੀ ਮਹਿਲਾਵਾਂ ਤੇ ਲੜਕੀਆਂ ਬੰਗਾ ਚੂੜੀਆਂ ਵਾਲੀਆਂ ਰੇਹੜੀਆਂ ਤੋਂ ਵੀ ਆਪਣੀ ਮਨਪਸੰਦ ਦੀਆਂ ਚੂੜੀਆਂ ਵੀ ਪਵਾ ਰਹੀਆਂ ਸਨ। ਇਸ ਮੌਕੇ ਸੰਸਥਾ ਦੇ ਮੈਂਬਰ ਮੈਡਮ ਹਰਿੰਦਰ ਕੌਰ ਸੇਠੀ ਨੇ ਸਮੂਹ ਇਲਾਕਾ ਵਾਸੀਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਵਧਾਈਆਂ ਦਿੰਦਿਆਂ ਜਿੱਥੇ ਆਪਣੇ ਪੁਰਾਤਨ ਵਿਰਸੇ ਨੂੰ ਯਾਦ ਰੱਖਣ ਲਈ ਪ੍ਰੇਰਿਆ, ਉੱਥੇ ਹੀ ਉਹਨਾਂ ਕਿਹਾ ਕਿ ਉਹਨਾਂ ਦੀ ਸੰਸਥਾ ਵੱਲੋਂ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਕਾਰਜ ਜਾਰੀ ਰੱਖੇ ਜਾਂਦੇ ਹਨ, ਜੋ ਕਿ ਦੂਸਰਿਆਂ ਲਈ ਪ੍ਰੇਰਣਾ ਦਾ ਸਰੋਤ ਹੁੰਦੇ ਹਨ।
ਉਹਨਾਂ ਸਮੂਹ ਇਲਾਕਾ ਵਾਸੀਆਂ ਪਾਸੋਂ ਸੰਸਥਾ ਨਾਲ ਮਿਲ ਕੇ ਇਹੋ ਜਿਹੇ ਸਮਾਗਮਾਂ ਵਿੱਚ ਸਹਿਯੋਗ ਕਰਨ ਦੀ ਅਪੀਲ ਕੀਤੀ। ਇਸ ਮੌਕੇ ਸਰਦਾਰ ਹਰਮਿੰਦਰ ਸਿੰਘ ਬਸਰਾ, ਮੈਡਮ ਹਰਿੰਦਰ ਕੌਰ ਸੇਠੀ, ਗੁਰਪ੍ਰੀਤ ਸਿੰਘ ਬੱਲ, ਹੈਪੀ ਹੈਲਨ, ਪ੍ਰਿਤਪਾਲ ਕੌਰ ਤੁਲੀ, ਅਮਨਦੀਪ ਕੌਰ ਬਸਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਸਥਾ ਦੇ ਮੈਂਬਰ ਅਤੇ ਮੁਹੱਲਾ ਵਾਸੀ ਮੌਜੂਦ ਸਨ। ਸਮਾਗਮ ਦੇ ਅੰਤ ਵਿੱਚ ਸਰਦਾਰ ਹਰਮਿੰਦਰ ਸਿੰਘ ਬਸਰਾ ਨੇ ਆਏ ਹੋਏ ਸਾਰੇ ਹੀ ਮੁਹੱਲਾ ਵਾਸੀਆਂ, ਪਤਵੰਤਿਆਂ ਅਤੇ ਸਹਿਯੋਗੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਤੇ ਇਸ ਕਰਕੇ ਇਹ ਜਿਹੜਾ ਮੇਲਾ ਆ, ਇਹ ਲਾਉਣਾ ਸ਼ੁਰੂ ਕੀਤਾ। ਇਹ ਕਿੱਦਾਂ ਲਾਉਣਾ ਸ਼ੁਰੂ ਕੀਤਾ ਕਿ ਮੈਡਮ ਨੇ ਪਹਿਲਾਂ ਸਭ ਤੋਂ ਸ਼ੁਰੂ ਕੀਤਾ ਸੀ। ਇਹਨਾਂ ਨੇ ਕਿਹਾ ਕਿ ਹਰ ਮਹੱਲੇ ਵਿੱਚ ਜਿਹੜੇ ਤੀਆਂ ਦੇ ਮੇਲੇ ਆ, ਉਹ ਲੱਗਣੇ ਚਾਹੀਦੇ ਆ। ਲੜਕੀਆਂ ਨੂੰ ਜਿਹੜਾ ਅੱਗੇ ਆ ਕੇ ਆਪਣੇ ਇਹ ਤਿਉਹਾਰ ਆ, ਇਹ ਇੰਜੋਏ ਕਰਨੇ ਚਾਹੀਦੇ ਆ। ਇਸ ਕਰਕੇ ਜਿਹੜਾ ਅਸੀਂ ਕੌਲਸਰ ਮਹੱਲੇ ਵਿੱਚ ਹੈਲਪਿੰਗ ਹੈਂਡਜ਼ ਆਰਗਨਾਈਜੇਸ਼ਨ ਵੱਲੋਂ ਇਹ ਮੇਲਾ ਲਾਉਣਾ ਸ਼ੁਰੂ ਕੀਤਾ। ਹਾਂ, ਮੈਡਮ ਅਨੀਤਾ ਸੋਮ ਪ੍ਰਕਾਸ਼ ਕਿਸੇ ਮੈਂ ਕਹਿੰਦਾ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਇਹ ਸਾਡੇ ਹੈਲਪਿੰਗ ਹੈਂਡਸ ਦੇ ਮੈਂਬਰ ਵੀ ਆ। ਇਹਨਾਂ ਦੇ ਦਿਸ਼ਾ ਨਿਰਦੇਸ਼, ਇਹਨਾਂ ਦੇ ਅਸ਼ੀਰਵਾਦ ਸਦਕਾ ਅਸੀਂ ਬਹੁਤ ਸਾਰੇ ਕੰਮ ਕਰਦੇ ਹਾਂ। ਇੱਥੇ ਹੀ ਆਪਣੇ ਸ- ਜਿਹੜਾ ਆ ਹੈਲਪਿੰਗ ਹੈਂਡਸ ਵੱਲੋਂ ਸਿਲਾਈ ਸਕੂਲ ਜਿਹੜਾ ਆ, ਉਹ ਚਲਾਇਆ ਜਾਂਦਾ ਆ। ਪਿਛਲੇ ਬਹੁਤ ਸਾਰੇ ਸਾਲਾਂ ਤੋਂ ਚਲਾਇਆ ਜਾ ਰਿਹਾ। ਮੈਨੂੰ ਲੱਗਦਾ ਕਿ ਮਹੱਲੇ ਦੇ ਵਿੱਚ ਬਹੁਤ ਸਾਰੇ ਲੋਕ ਏਰੀਏ 'ਚ ਇਦਾਂ ਦੇ ਹੋਣੇ ਆ ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਹੈਗਾ ਕਿ ਇੱਥੇ ਇੱਕ ਫ੍ਰੀ ਸਿਲਾਈ ਸਕੂਲ ਜਿਹੜਾ ਆ ਚਲਾਇਆ ਚਲਾਇਆ ਜਾ ਰਿਹਾ ਆ। ਮੈਡਮ ਨੇ ਇਹ ਇੱਥੇ ਸਿਲਾਈ ਦੀ ਜਿਹੜੀ ਆ ਸਿਖਲਾਈ ਦਿੰਦੇ ਨੇ, ਬੱਚਿਆਂ ਨੂੰ ਸਰਟੀਫਿਕੇਟ ਦਿੱਤੇ ਜਾਂਦੇ ਨੇ। ਉਸ ਤੋਂ ਇਲਾਵਾ ਫ੍ਰੀ ਆ ਬਿਲਕੁਲ ਇਹ। ਅਸੀਂ ਇਹਨਾਂ ਨੂੰ ਸੈਲਰੀ ਹੈਲਪਿੰਗ ਹੈਂਡਸ ਵੱਲੋਂ ਦਿੰਦੇ ਆ ਤੇ ਜਿਹੜਾ ਵੀ ਬੱਚਾ ਆਉਂਦਾ, ਉਹਦੇ ਲਈ ਬਿਲਕੁਲ ਫ੍ਰੀ ਆ। ਮਸ਼ੀਨਾਂ ਸਾਡੇ ਵੱਲੋਂ ਆ, ਜੋ ਵੀ ਸਮਾਨ ਉੱਥੇ ਲੱਗੇ, ਉਹ ਸਾਡੇ ਵੱਲੋਂ ਹੈਲਪਿੰਗ ਹੈਂਡਸ ਆਰਗਨਾਈਜੇਸ਼ਨ ਵੱਲੋਂ ਜਿਹੜਾ ਆ ਉਹ ਪ੍ਰੋਵਾਈਡ ਕਰਾ ਰਿਹਾ ਹੈ। ਹੈਲਪਿੰਗ ਹੈਂਡਸ ਵੱਲੋਂ ਜਿਹੜਾ ਇਹ ਕੰਮ ਆ, ਹੈਲਪਿੰਗ ਹੈਂਡਸ ਆਰਗਨਾਈਜੇਸ਼ਨ ਅਤੇ ਪੰਜਾਬ ਰੇਡਿਓ ਲੰਡਨ, ਜਿਹੜਾ ਸਾਡਾ ਇੰਗਲੈਂਡ ਦੇ ਵਿੱਚ ਰੇਡੀਓ ਚੱਲਦਾ, ਉਹਦੇ ਵੱਲੋਂ ਰਲ ਕੇ ਜਿਹੜੇ ਆ ਇਹ ਕੰਮ ਕਰਵਾਏ ਜਾਂਦੇ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਅਸੀਂ ਤੁਹਾਡੇ ਤੋਂ ਕੀ ਚਾਹੁੰਦੇ ਹੁੰਦੇ ਆ ਕਿ ਤੁਸੀਂ ਪਹੁੰਚੋ, ਸਾਨੂੰ ਸਹਿਯੋਗ ਦਿਓ, ਆਸ਼ੀਰਵਾਦ ਦਿਓ, ਤਾਂ ਕਿ ਅਸੀਂ ਅੱਗੇ ਤੋਂ ਹੋਰ ਵਧੀਆ ਕੰਮ ਜਿਹੜੇ ਆ ਉਹ ਕਰ ਸਕੀਏ। ਤੇ ਅੱਗੇ ਚੱਲਦੇ ਮੈਂ ਦੱਸਣਾ ਚਾਹੁੰਦਾ ਕਿ ਹਰੇਕ ਸਾਲ ਹੈਲਪਿੰਗ ਹੈਂਡਸ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਜਿਹੜੇ ਆ ਉਹ ਸ਼ਾਦੀਆਂ ਆ, ਵਿਆਹ ਨੇ, ਉਹ ਕਰਵਾਏ ਜਾਂਦੇ ਆ ਅ, ਹਰੇਕ ਸਾਲ ਨਵੰਬਰ ਮਹੀਨੇ ਦੇ ਵਿੱਚ। ਤੇ ਇਸ ਵਾਰ ਜਿਹੜਾ ਆ ਇਹ ਅ, ਜਿਹੜਾ ਲੜਕੀਆਂ ਦੀਆਂ ਸ਼ਾਦੀਆਂ ਆ, ਉਹਨਾਂ ਦਾ ਦਿਨ ਦਸ ਨਵੰਬਰ ਜਿਹੜਾ ਆ ਉਹ ਰੱਖਿਆ ਗਿਆ ਆ। ਇਹ ਜਿਹੜੀ ਆਉਣ ਵਾਲੀ ਨਵੰਬਰ ਦੀ ਦਸ ਤਰੀਕ ਆ, ਉਦੋਂ ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਸ਼ਾਦੀਆਂ ਅਕਾਲੀ ਗੁਰਦੁਆਰਾ ਸਾਹਿਬ ਫਗਵਾੜਾ ਵਿਖੇ ਹੋਣਗੀਆਂ। ਆਫੀਸ਼ੀਅਲ ਡੇਟ ਜਿਹੜੀ ਅਸੀਂ ਨੈਕਸਟ ਮੰਥ ਅਨਾਉਂਸ ਕਰਨੀ ਆ, ਲੇਕਿਨ ਅੱਜ ਇਹ ਪ੍ਰੋਗਰਾਮ ਸੀ, ਤੁਹਾਡੇ ਸਾਰਿਆਂ ਦੇ ਰੂਬਰੂ ਹੋਣਾ ਸੀ ਤੇ ਸਾਰਿਆਂ ਨੂੰ ਦੱਸਣਾ ਸਾਡਾ ਜਿਹੜਾ ਇਹ ਫਰਜ਼ ਸੀ। ਜੇ ਤੁਹਾਡੇ ਆਸ-ਪਾਸ, ਤੁਹਾਡੇ ਰਿਸ਼ਤੇਦਾਰੀ ਵਿੱਚ, ਘਰ ਪਰਿਵਾਰ 'ਚ, ਪਿੰਡ 'ਚ ਜਾਂ ਕਿਸੇ ਪਾਸੇ ਵੀ ਕੋਈ ਵੀ ਇਹੋ ਜਿਹਾ ਪਰਿਵਾਰ ਹੈ ਕਿ ਜਿਹੜਾ ਇਸ ਜਿਹੜਾ ਅਹ, ਕੰਮ ਹੈ ਕਿ ਬੱਚਿਆਂ ਦੀਆਂ ਸ਼ਾਦੀਆਂ ਇੱਕ ਬਹੁਤ ਵੱਡਾ ਉਪਰਾਲਾ, ਨੇਕ ਉਪਰਾਲਾ ਆ, ਇਸ ਦੇ ਵਿੱਚ ਸਾਡੇ ਨਾਲ ਮਿਲ ਕੇ ਸਾਡੀਆਂ ਬੱਚਿਆਂ ਦੀ ਸ਼ਾਦੀ ਹੈ ਕਿਸੇ ਦੀ ਕੋਈ ਕਰਨੀ ਚਾਹੁੰਦਾ ਆ, ਉਹ ਸਾਡੇ ਕਿਸੇ ਵੀ ਮੈਂਬਰ ਨੂੰ ਜਿਹੜਾ ਆ ਉਹ ਮਿਲ ਕੇ ਮੇਰੇ ਕੋਲ ਘਰ ਆਏ ਕਹਿ ਸਕਦੇ ਆ ਜਾਂ ਸਾਡੇ ਆਫਿਸ ਲਿਖਾ ਸਕਦੇ ਹੋ, ਅਕਾਲੀ ਗੁਰਦੁਆਰਾ ਸਾਹਿਬ ਲਿਖਾ ਕੇ ਸਕਦੇ ਹੋ। ਉੱਥੇ ਆ ਕੇ ਆਪਣਾ ਨਾਮ ਜਲਦੀ ਤੋਂ ਜਲਦੀ ਜਿਹੜਾ ਆ ਉਹ ਰਜਿਸਟਰ ਕਰਵਾ ਲਓ।